ਹੁਸ਼ਿਆਰਪੁਰ ਦੇ ਕਸਬਾ ਗੜਦੀwala ਚ ਗੁੰਡਾਗਰਦੀ ਦੀਆਂ ਤਸਵੀਰਾਂ ਵੇਖਣ ਨੂੰ ਸਾਹਮਣੇ ਆਈਆਂ ਨੇ ਦਰਅਸਲ ਸ਼ਰਾਬ ਦੇ ਨਸ਼ੇ ਚ ਤੋਤੇ ਅਣਪਛਾਤੇ ਹਮਲਾਵਰਾਂ ਵੱਲੋਂ ਹਾਤੇ ਦੇ ਮਾਲਕ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ ਤੇ ਹਾਤੇ ਦੀ ਵੀ ਬੁਰੀ ਤਰ੍ਹਾਂ ਨਾਲ ਭੰਨ ਤੋੜ ਕੀਤੀ ਗਈ ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਹਾਤੇ ਦੇ ਮਾਲਕ ਅਤੇ ਉਸਦੇ ਭਰਾ ਨੂੰ ਦਸੂਹਾ ਦੇ ਸਰਕਾਰੀ ਹਸਪਤਾਲ ਚ ਇਲਾਜ ਲਈ ਭਰਤੀ ਕਰਵਾਇਆ ਗਿਆ ਜਿੱਥੇ ਕਿ ਡਾਕਟਰ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਜਾਣਕਾਰ ਦਿੰਦਿਆਂ ਹਾਤੇ ਦੇ ਮਾਲਕ ਪ੍ਰੇਮ ਬਹਾਦਰ ਨੇ ਦੱਸਿਆ ਕਿ ਉਹ ਨੇਪਾਲ ਦਾ ਰਹਿਣ ਵਾਲਾ ਤੇ ਆਪਣੇ ਪਰਿਵਾਰ ਸਮੇਤ ਗੜਦੀਵਾਲਾ ਦੇ ਨਸਤੀਕੀ ਪਿੰਡ ਚ ਆਹਾਤਾ ਚਲਾਉਂਦਾ ਹੈ ਤੇ 20 ਜੁਲਾਈ ਦੀ ਦੇਰ ਰਾਤ ਸ਼ੇ ਅਣਪਛਾਤੇ ਨੋਛਵਾਨ ਉਸਤੇ ਆਹਾਤੇ ਤੇ ਆਏ ਤੇ ਖਾਣ ਪੀਣ ਲਈ ਆਰਡਰ ਦੇਣ ਲੱਗੇ ਤੇ ਖਾਣਾ ਖਾਣ ਤੋਂ ਬਾਅਦ ਜਦੋਂ ਵੇਟਰ ਨੇ ਉਹਨਾਂ ਪਾਸੋਂ ਪੈਸੇ ਮੰਗੇ ਤਾਂ ਉਕਤ ਨੋਛਵਾਨਾਂ ਵੱਲੋਂ ਗੁੰਡਾਗਰਦੀ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਵੇਟਰ ਦੀ ਵੀ ਕੁੱਟਮਾਰ ਕਰ ਦਿੱਤੀ ਤੇ ਜਦੋਂ ਉਸ ਵੱਲੋਂ ਅਤੇ ਉਸਤੇ ਭਰਾ ਵੱਲੋਂ ਉਹਨਾਂ ਨੂੰ ਰੁਕਣਾ ਚਾਹਿਆ ਤਾਂ ਹਮਲਾਵਰਾਂ ਨੇ ਉਹਨਾਂ ਤੇ ਵੀ ਜਾਣ ਲੇਵਾ ਹਮਲਾ ਕਰ ਦਿੱਤਾ ਤੇ ਇਸ ਦੌਰਾਨ ਹਮਲਾਵਰ ਹਾਤੇ ਤੇ ਪਈ 25000 ਦੇ ਕਰੀਬ ਦੀ ਨਕਤੀ ਵੀ ਖੋ ਕੇ ਲੈ ਗੇ ਘਟਨਾ ਤੋਂ ਬਾਅਦ ਗੜਦੀਵਾਲਾ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਜੇ ਨਾਮ ਪ੍ਰੇਮ ਬਾਦਰ ਜੀ ਸੀ ਪ੍ਰੇਮ ਬਾਦਰ ਜੀ ਕਹਾਂ ਕੰਮ ਕਰਦੇ ਹੋ ਆਪ ਮੈਂ ਗੜਦੀਵਾਲਾ ਤੇ ਮਾਦੇ ਬਿਸ਼ਰਾਬ ਗਿਟ ਖਾਦੇ ਜੀ ਹਾਂ ਜੀ ਜੀ ਅੱਛਾ ਕੀ ਹੋਇਆ ਥਾ ਜੋ ਆਪਕੇ ਸੱਟ ਲੱਗੀ ਹੈ ਕਿਵੇਂ ਹੋਈ ਪੂਰੀ ਵਾਰਦਾਤ ਜੀ ਸਰ ਪਿੱਛੇ ਬੈਠ ਕੇ ਖਾ ਪੀ ਰਹੇ تھے ਉਹਨਾਂ ਨੇ ਪਹਿਲੇ ਤਾਂ ਗਲਾਸੇ ਤੋੜੀ ਟੇਬਲ ਕੁਰਸੀਆਂ ਤੋੜੀ 6 ਲੋਕ تھے ਅੱਛਾ ਉਸਕੇ ਬਾਅਦ ਇਹ ਮਸਤੀ ਵਾਲ ਤੇ ਪਿੰਡ ਸੇਖਾ ਦੇ ਦੋ ਬੰਦੇ ਜਕਮੇ ਤੇ ਹੈ ਤੇ ਇਹਨਾਂ ਨੇ 6 ਬੰਦੇ ਨੇ ਖਾ ਪੀ ਕੇ ਗਲਾਸ ਕੁਰਸੀਆਂ ਤੋੜਦੇ ਰਹੇ ਫਿਰ ਸਾਡਾ ਬੰਦਾ ਗਿਆ ਭਾਜੀ ਤੋੜ ਫੋੜ ਨਾ ਕਰੋ ਕੌਣ ਗਿਆ ਸੀ ਸਾਡਾ ਜਿਹੜਾ ਸਰਵਿਸ ਕਰਦਾ ਭਾਜੀ ਠੀਕ ਹੈ ਤੇ ਉਹਨੋਂ ਵੀ ਕੁਰਸੀਆਂ ਉਠਾ ਕੇ ਮਾਰੀ ਤੇ ਇੱਕ ਮੁੰਡਾ ਹੋਰ ਹੈ ਭਾਜੀ ਉਹਨੋਂ ਵੀ ਕੁਰਸੀਆਂ ਉਠਾ ਕੇ ਮਾਰੀ ਫਿਰ ਹੱਲਾ ਕਰਨ ਲੱਗੇ ਫਿਰ ਅਸੀਂ ਚੱਲ ਗਏ ਭਾਜੀ ਇਹ ਕੰਮ ਨਾ ਕਰੋ ਤੇ ਜਿਹੜੇ ਪੈਸੇ ਬਣੇ ਉਹ ਦੇ ਦਿਓ ਬਸ ਤੇ ਭਾਜੀ ਉਹਨਾਂ ਨੇ ਇੱਟਾ ਚੱਕੇ ਇੱਟਾ ਮਾਰਦੇ ਰਹੇ ਤੇ ਰਾੜ ਚੱਕੇ ਰਾੜ ਮਾਰੀ ਤੇ ਮੇਰੇ ਇੱਟਾ ਲੱਗੀ ਤੇ ਉਹ ਦੂਜੇ ਪ੍ਰਾਣੋਂ ਰਾੜ ਮਾਰੀ ਪਿੱਛੇ ਇੱਟਾ ਲੱਗੀ ਕਿਤੇ ਕਿਤੇ ਛੱਟ ਲੱਗੀ ਹੈ ਮੇਰੇ ਭਾਜੀ ਸਭ उस तो दसिया जा रहा है किसके लुटो भी की लुटा भी की लुटा कि भाजी उस तो मैं किचा खड़ा से उन्होंने गल खाली करके ले जाए कुछ पहचानी पहचान देखिए शेखा बस्ती वाले भी। इस मामले पुलिस भाजी। तो कोई आया आया जी। की बयान लेना प्रशासन पुलिस तो क्या करते हो पुलिस भाजी हूँ देखो कि करोगे जो छंड पुलिस योग करोगे वही मन जो है ठीक है माइकल माइकल क्या हुआ था जो पूरा वारदात हुई है तो सर इतना कि रात उन्होंने पाँच छः बंदे गया था पहले चिकन चिकन खाया रोटी रोटी खाया उसके बाद रोटी खा के बाद फिर उन्होंने गिलास गिलास तो टेबल चेयर तोड़ा उन्होंने तो उन्होंने फिर देखो सर्विस वाला बना था रोज जरा रोला पाया था गया तो अंदर गया तो उन्होंने बस एक फिर तो उन्होंने तेरु किया नाले चपन मार मार के सर आगे वो बंदे सर्विस वाले बने मारा नाले आगे वो नाले फिर पैसा मांगना लगा जो खाए पिए वो पैसा दे रहे हो नाले बोलता तू पैसा मंगने वाले तो अपना जो मेहनत के पैसे वो भी नहीं दे रहे तो आगे पीछे गिलास गिलास भी तोड़ रहे कुर्सी भी तो रहे आपके हाँ। भी पैसे छीन के भाग गए अब पैसे थे कमी थी बीस हज़ार था तो गले के चार पाँच हज़ार छीनता वो छीन के भाग गए वो भी निकाल हाँ तो उन्होंने नाले आया छः पाँच छः बंदे थे नाले रोड था आप के रहने वाले हो नेपाल पीछे नेपाल से यहाँ के हाथा कर रहे हैं हाँ जी मजदूर डेयरी मजदूर हाथा कहाँ है आपका गर्दीवार, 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 पेंदा। क्या मांग शहर क्या करते हो पुलिस से पुलिस से है कि ऐसे जो ऐसे लोग हैं ऐसे गंदे इंसान हैं इन इनको इंसाफ मिलना चाहिए क्योंकि एक ऐसे क्योंकि भाई एक ऐसे सिचुएशन और जुगाम ना हो गए क्योंकि सबसे पहली बात तो परदेशी या डेरी मजदूर के पेट पालने की जगह परिस पर में आगे रोजी रोटी कमा रहे तो ऐति गुंड गुंडागरी बंदा होना चाहिए इंसाफ होना चाहिए तो ऐसे बंदे को जेल को जेल बेचना चाहिए ਸਾਰੇ ਬੰਦੇ ਅਸੀਂ ਸਰਾਵ ਦੇ ਦਫਤਰ ਜੀ ਆਫਿਸ ਵਿੱਚ ਕੰਮ ਕਰਦੇ ਆ ਤੇ ਇਹ ਬੰਦੇ ਸਾਡੇ ਹਾਤੇ ਦਾ ਕੰਮ ਕਰਦੇ ਆ ਜੀ ਕਿਹੜੇ ਫੀਲਰ ਇਹ ਰਗਵਾਠੇਕੇ ਦੇ ਜੀ ਤੇ ਇਹਨਾਂ ਦਾ ਫੋਨ ਕਾਲ ਗਈ ਸਾਨੂੰ ਕਿ ਸਾਡੇ ਇੱਥੇ ਝਗੜਾ ਹੋ ਗਿਆ ਸਾਡੇ ਬੰਦੇ ਨੇ ਮਾਰਬੀਟ ਕਰ ਦਿੱਤੀ ਜੀ ਤੇ ਜਦੋਂ ਅਸੀਂ ਉੱਥੇ ਪੁੱਜੇ ਤੇ ਬੰਦੇ ਭੱਜ ਗਏ ਸੀ ਉਤੋਂ ਤੇ ਇਹਨਾਂ ਦੇ ਕਾਫੀ ਸੱਟਾਂ ਝੋਟਾ ਮਾਰ ਗਏ ਸੀਗੇ ਤੇ ਇਹਨਾਂ ਦੇ ਗੱਲੇ ਦੇ ਵਿੱਚ ਕੈਸ਼ ਵੀ ਸੀਗਾ ਉਹ ਵੀ ਲੈ ਗਏ ਲੁੱਟ ਕੇ ਜੀ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਹਸਪੀਟਲ ਤੇ ਚਾਕੇ ਲਿਆਂਦਾ ਜੀ ਐਡਮਿਟ ਕਰਾਇਆ ਰਾਤ ਨੂੰ ਤੇ ਇਹਨਾਂ ਦੇ ਟਾਂਕੇ ਸਟਿਚਿੰਗ ਵੈਰਾ ਲੱਗੇ ਆ ਜੀ ਕੀ ਕੁਸੀ ਮੰਗ ਕਰਦੇ ਹਾਂ ਪੁਲਿਸ ਤੋਂ ਸਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਸਾਡੀ ਇਹ ਮੰਗ ਹੈ ਕਿ ਨਾ ਬੰਦੇ ਪ੍ਰਦੇਸੀ ਬੰਦੇ ਨੇ ਜੀ ਇਹਨਾਂ ਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਇਹਨਾਂ ਦਾ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਾ ਹੋਵੇ ਤੇ ਉਹਨਾਂ ਬੰਦਿਆਂ ਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ ਵੀ ਐ ਜੀ ਐਨ ਯੂਨੀਵਰਸਿਟੀ ਸੀ ਪੋਟੈਂਸ਼ੀਅਲ ਇਨ एवरीवन ਐਂਡ एवरीथिंग ਅਰਾਊਂਡ ਅਸ ਵੀ ਡਰਾਈਵ ਇਨੋਵੇਸ਼ਨ ਐਂਡ ਓਨਟਰਪ੍ਰੈਨਿਓਰਸ਼ਿਪ ਵੀ ਗਰੂਮ ਕੰਪਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਥੇ